ਹੜ੍ਹ ਪੀੜਤਾਂ ਦੀ ਮਦਦ ਲਈ ਰਾਜਸਥਾਨ ਚੋਂ ਮੁਸਲਮਾਨ ਭਾਈਚਾਰਾ ਵੀ ਪਹੁੰਚਿਆ। 3 ਦਿਨਾਂ ਤੋਂ ਲਗਾਤਾਰ ਇਹ ਸੇਵਾ ਕਰ ਰਹੇ ਨੇ। ਬਾਬਾ ਜੀ ਦੱਸ ਰਹੇ ਸੀ ਕਿ ਜਿਹੜਾ ਮੱਠੀਆਂ ਦਾ ਪ੍ਰਸ਼ਾਦ, ਮੱਠੀਆਂ ਦਾ ਲੰਗਰ ਵੀ ਇਹ ਪਕਵਾ ਕੇ ਲੈ ਕੇ ਆਏ ਨੇ। 3 ਦਿਨਾਂ ਤੋਂ ਕਰ ਰਹੇ ਸੇਵਾ?
3 ਦਿਨ ਤੋਂ ਇਹ 32 ਜਣਿਆਂ ਦੀ ਟੀਮ ਇਹਨਾਂ ਦੀ ਇੱਥੇ ਪਹੁੰਚੀ ਹੋਈ ਹੈ ਤੇ ਰਾਤ ਨੂੰ ਹੀ ਬਾਬੇ ਨਾਨਕ ਦੇ ਲੰਗਰ 'ਚ ਉੱਥੇ ਪ੍ਰਸ਼ਾਦਾ ਪਾਣੀ ਛਕਿਆ ਇਹਨਾਂ ਨੇ ਵੀਰਾਂ ਨੇ। ਆਪਾਂ ਨੂੰ ਤਾਂ ਇਹ ਤਾਂ ਬੜੀ ਵੱਡੀ ਖੁਸ਼ੀ ਦੀ ਗੱਲ ਹੈ, ਹਲੂਣਾ ਦਿੱਤਾ ਇਹਨਾਂ ਨੇ ਆ ਕੇ। ਕਿੱਥੋਂ ਮੁਸਲਮ ਭਾਈਚਾਰਾ ਵੀ ਸਾਡੇ ਨਾਲ ਪੰਜਾਬੀਆਂ ਦੇ ਨਾਲ ਧਿਰ ਬਣ ਕੇ ਆ ਕੇ ਖੜ ਗਿਆ ਵਾ ਦੁੱਖ ਦੀ ਘੜੀ ਦੇ ਵਿੱਚ। ਦੁੱਖ ਦੀ ਘੜੀ ਦੇ ਵਿੱਚ ਸਰਕਾਰਾਂ ਨੂੰ ਸਾਡੇ ਨਾਲ ਖੜਨਾ ਚਾਹੀਦਾ ਹੈ ਤੇ ਦੁੱਖ ਦੀ ਘੜੀ ਦੇ ਵਿੱਚ ਸਾਰਾ ਵਰਲਡ ਸਾਡੇ ਨਾਲ ਉੱਲਰ ਚੁੱਕਿਆ ਵਾ ਕਿ ਹਰ ਇੱਕ ਥਾਂ ਤੋਂ ਰਾਸ਼ਨ, ਵੱਧ ਤੋਂ ਵੱਧ ਪਕਵਾਨ। ਹੁਣ ਅਸੀਂ ਤੇ ਬਾਬੇ ਨਾਨਕ ਦਾ ਲੰਗਰ ਸਾਨੂੰ ਤਾਂ ਪਤਾ ਨਾ, ਸਾਡੇ ਤੋਂ ਗਿਣਿਆ ਨਹੀਂ ਜਾਂਦਾ ਕਿਹੜੀ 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 ਚੀਜ਼ ਹੈ, ਕਿਹੜੀ ਵਸਤੂ ਹੈ, ਇਹ ਵੀ ਚੇਤਾ ਭੁੱਲ ਜਾਂਦਾ ਕਿਹੜੀ ਵਸਤੂ ਬਣਵਾ ਕੇ ਕਿੰਨੇ ਪਕਵਾਨ, ਵੱਖਰੇ ਵੱਖਰੇ ਪਕਵਾਨ ਆਉਣ ਡੇ, ਉਹ ਆਉਣ ਡੇ ਇਹਨਾਂ ਮੈਂ ਭਰਾਵਾਂ ਦੇ ਸਿਰ ਤੇ, ਜਿਹੜੇ ਪੰਜਾਬ ਨੂੰ ਹਲੂਣਾ ਮਾਰਿਆ। ਮੁਸਲਮ ਭਾਈਚਾਰਾ ਕਿੱਡੀ ਦੂਰ ਰਾਜਸਥਾਨ ਤੋਂ ਵਿੱਚੋਂ ਰਾਸ਼ਨ ਲੈ ਕੇ ਪਹੁੰਚੇ ਹੋਏ ਨੇ।
ਕਿੰਨੇ ਦਿਨ ਹੋ ਗਏ ਸੇਵਾ ਕਰਦੇ?
3 दिन हो गए सर हमें आते हुए यहाँ।
ਇੱਥੋਂ ਦੇ ਹਾਲਾਤ ਦੇਖ ਕੇ ਕਿਵੇਂ ਲੱਗ ਰਿਹਾ?
हालात तो यहाँ के फिलहाल तो बुरे ही चल रहे हैं, लेकिन आने वाले समय में थोड़ा धीरे सुधार होगा इस चीज़ में। अभी 10-15 दिन तक को इनके पास सामान की व्यवस्था तो है, 15 दिन बाद में इनको सिंचाई से संबंधित रिलेटिव सामान चाहिएगा।
ਡੀਜ਼ਲ ਹੋ ਗਿਆ, ਸਪਰੇ, ਰੇਵਾਂ, ਸਪਰੇਵਾਂ, ਅਸੀਂ ਸੇਵਾ ਕਰਾਂਗੇ ਬਾਈ ਰਾਜਸਥਾਨ ਤੋਂ ਆ ਕੇ ਵੀ। ਕਣਕ ਵਗੈਰਾ ਸਾਰੀ ਸੇਵਾ ਕਰਾਂਗੇ ਬਾਈ ਜੀ ਆ ਕੇ ਰਾਜਸਥਾਨ ਤੋਂ।
ਹੁਣ ਇਹਨੂੰ ਰਾਸ਼ਨ ਦੀ ਕੋਈ ਲੋੜ ਨਹੀਂ ਗੀ?
फिलहाल राशन इनके पास है।
ਅਜੇ ਰਾਸ਼ਨ ਬਹੁਤ ਹੋ ਗਿਆ ਜੀ। ਅਜੇ ਇਹਨਾਂ ਨੇ ਪਤਾ ਹੀ ਪਿੰਡਾਂ ਵਿੱਚ ਦੂਰ ਦੂਰ ਤੋਂ ਲੋਕ ਆ ਰਹੇ ਨਾ, ਤੋਂ ਰਾਸ਼ਨ ਭਰਿਆ ਗਿਆ। ਇਹ ਆਪ ਹੀ ਕਹਿੰਦੇ ਪਏ ਸਾਨੂੰ ਰਾਸ਼ਨ ਦੀ ਲੋੜ ਹੈ ਨਹੀਂਗੀ, ਕਿਉਂਕਿ ਇਹਨਾਂ ਨੂੰ ਲੋੜ ਤਾਂ ਹੁਣ ਹੈਗੀ ਹੈ, ਰੇਹ ਸਪਰੇ ਦੀ ਲੋੜ ਹੈਗੀ ਹੈ, ਡੀਜ਼ਲ ਦੀ ਲੋੜ ਹੈ ਜੀ। ਇਹ ਸਭ ਤੋਂ ਜ਼ਿਆਦਾ ਇਹ ਪਹੁੰਚਾਓ। ਮੈਂ ਤਾਂ ਆਹੀ ਗੱਲ ਕਹੂੰਗਾ ਕਿ ਤੁਸੀਂ ਵੱਧ ਚੜ੍ਹ ਹੋ ਕੇ ਨਾ ਤੁਸੀਂ ਆਹ ਡੀਜ਼ਲ ਪਹੁੰਚਾਓ ਜੀ ਇੱਥੇ। ਇੱਥੇ ਸਭ ਤੋਂ ਜ਼ਿਆਦਾ ਡੀਜ਼ਲ ਦੀ ਲੋੜ ਹੈ ਜੀ। ਤੇ ਹਾਂਜੀ, ਹੁਣ 15-20 ਦਿਨਾਂ ਬਾਅਦ ਪਾਣੀ ਜਿਹੜਾ ਘਟੂਗਾ ਨਾ, ਜਿਹੜਾ 15-20 ਦਿਨਾਂ ਬਾਅਦ, ਉਦੋਂ ਲੋੜ ਹੈ ਹੋਰ ਆਪਣੇ ਨੂੰ।
ਆਉਣ ਵਾਲੇ ਸਮੇਂ ਦੇ ਵਿੱਚ।
ਹੁਣ ਤਾਂ ਸਾਰੇ ਪਹੁੰਚੀ ਜਾਂਦੇ ਆ, ਪਰ ਮੈਂ ਆਹੀ ਗੱਲ ਕਹੂੰਗਾ ਕਿ ਸਾਰੇ ਅਪੀਲ ਕਰੂੰਗਾ ਬਾਈ ਯਾਰਾਂ ਨੂੰ ਕਿ ਤੁਸੀਂ ਪਹੁੰਚੋ, ਵੱਧ ਚੜ੍ਹ ਪਹੁੰਚੋ, ਕੋਈ ਚੱਕਰ ਨਹੀਂ, ਪਰ ਬਾਈ ਇੱਕ ਵਾਰੀ ਇੱਥੇ ਰਾਸ਼ਨ ਬਹੁਤ ਫੁੱਲ ਹੋ ਚੁੱਕਿਆ ਜੀ। ਇੱਥੇ ਘੱਟ, ਮਤਲਬ ਆਪਣੇ ਨੂੰ 10 ਦਿਨਾਂ ਬਾਅਦ ਰਾਸ਼ਨ ਚਾਹੀਦਾ, ਹਜੇ ਆਪਣੇ ਨੂੰ ਲੋੜ ਹੈ ਨਹੀਂ ਰਾਸ਼ਨ ਦੀ।
ਇੱਕ ਇਹਦੇ ਵਿੱਚ ਹੋਰ ਸਵਾਲ ਆਪਣਾ ਕਿ ਜਿੰਨੇ ਵੀ ਆਉਣਾ, ਕਿ ਕੋਈ ਸੇਵਾ ਲੈ ਕੇ ਇੱਥੇ ਆਉਣਾ, ਪਹੁੰਚਣਾ ਵਾ, ਕਿ ਆਪਾਂ ਨੂੰ ਪਤਾ ਕਿ ਰਾਸ਼ਨ ਭਰਪੂਰ ਹੋ ਚੁੱਕਾ ਹੈ। ਜਿਹਨੇ 2 2.5 ਲੱਖ, 3 ਲੱਖ ਦਾ ਸਮਾਨ ਉੱਥੇ ਲਈ ਬੈਠਾ ਹੋਵੇ, ਉਹ ਇੱਕ ਵਾਰੀ ਇਕੱਲਾ ਬੰਦਾ ਆਵੇ, ਗੱਡੀ ਦੇ ਉੱਤੇ ਆ ਕੇ ਤਫਤੀਸ਼ ਕਰਕੇ ਜਾਵੇ, ਵੇਖ ਕੇ ਜਾਵੇ ਕਿੱਥੇ ਕਿਹੜੀ ਚੀਜ਼ ਦੀ ਕੀ ਲੋੜ ਏ, ਤੇ ਜੇ ਨਾਲੇ ਵੇਖ ਕੇ ਜਾਵੇ, ਅਗਲੇ ਨੂੰ ਸਮਝਾਇਆ ਜਾਵੇ।
ਕਿਹਨੂੰ ਕਿਹਨੂੰ ਲੋੜ ਹੈ, ਉਹਨੂੰ ਦਿੱਤਾ ਜਾਵੇ ਜਿਹਨੂੰ ਲੋੜ ਹੈ।
ਜਿਹਨੂੰ ਲੋੜ ਹੈ ਉਹਨੂੰ ਦਿੱਤਾ ਜਾਵੇ। ਨਾਲੇ ਹੁਣ ਅੱਜ ਤੋਂ 10 ਦਿਨਾਂ ਬਾਅਦ ਇਹ ਤਾਂ ਪੱਕਾ ਕਨਫਰਮ ਹੈਗਾ, ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ ਵਾ। ਚਿੱਕੜਾ, ਗੱਬ, ਗਾਰਾ ਬੜਾ ਕੁਝ ਬਣਨਾ, ਕਿਸੇ ਦੀਆਂ ਪੈਲੀਆਂ ਦੇ ਵਿੱਚ ਗੱਬ ਚੜ ਜਾਣੀ ਹੈ, ਰੇਤਾ ਚੜ ਜਾਣੀ, ਮਿੱਟੀ ਚੜ ਜਾਣੀ ਉੱਤੇ। ਉਹਦੇ ਵਾਸਤੇ ਜਿਹੜੇ ਜੇਸੀਬੀ ਲੱਗਣੀ, ਟਰੈਕਟਰ ਟਰਾਲੇ ਲੱਗਣੇ ਆ। ਖਾਲਸਾ ਏਡ ਵਾਲੇ ਵੀ ਕੱਲ ਆਏ, ਉਹ ਬੇੜੀ ਪ੍ਰੋਵਾਈਡ ਕਰਕੇ ਗਏ ਨੇ ਇੱਥੋਂ। ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਜਿੰਦਰ ਸਿੰਘ ਸਰਪੰਚ, ਬਾਪੂ ਤਰਸੇਮ ਸਿੰਘ ਉਹਨਾਂ ਨੂੰ ਕਹਿ ਕੇ ਬੇੜੀ ਪ੍ਰੋਵਾਈਡ ਕੀਤੀ ਇੱਥੇ ਤੇ ਖਾਲਸਾ ਏਡ ਵਾਲੇ ਕੱਲ ਛੱਡ ਕੇ ਗਏ ਨੇ। ਉਹਨਾਂ ਦਾ ਵੀ ਇਹੋ ਹੀ ਦਾਅਵਾ ਕਿ ਹੁਣ ਆਪਾਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਏਕਾ ਕਰਕੇ ਹੁਣ ਇਹਨਾਂ ਕਿਸਾਨਾਂ ਦੇ ਨਾਲ ਆਪਾਂ ਖੜਨਾ ਹੈ ਕਿ ਬਰਾਬਰ ਤੇ ਡੀਜ਼ਲ ਲਿਆਉਣਾ, ਕਿਸੇ ਨੇ ਸੇਵਾ ਲੱਗਣੀ ਹੈ, ਇਕੱਲੇ ਖਾਲਸਾ ਏਡ ਦੇ ਉੱਤੇ ਬੋਝ ਨਹੀਂ ਪਾਉਣਾ। ਆਪਾਂ ਰਲ ਮਿਲ ਕੇ ਜਿੰਨੀਆਂ ਵੀ ਆਪਣੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਹੁਣ ਤੱਕ ਜਿੰਨੇ ਵੀ ਗੁਰਦੁਆਰੇ ਧਾਮ, ਜਿੰਨੇ ਜਿੱਥੋਂ ਵੀ ਸੇਵਾ ਆਉਣ ਡਈ, ਰਾਜਸਥਾਨ ਤੋਂ, ਬਿਹਾਰ ਚੋਂ ਆਉਣ ਡਈ ਏ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਦੁਆ ਕਰ ਜਿੱਥੋਂ ਵੀ ਸੇਵਾ ਆਉਣ ਡਈ ਏ, ਸਾਰਿਆਂ ਨੂੰ ਮੈਂ ਤਾਂ ਇਹੀ ਅਪੀਲ ਕਰਦਾ ਸਾਂਝੇ ਤੌਰ ਤੇ ਬਾਬੇ ਨਾਨਕ ਦੇ 13-13 ਹੱਟ ਵੱਲੋਂ ਕਿ ਆਪਾਂ ਨੂੰ ਸਾਰਿਆਂ ਨੂੰ ਯੋਗਦਾਨ ਦੇਣਾ ਚਾਹੀਦਾ। ਇੱਥੇ ਆ ਕੇ ਪਹੁੰਚੋ ਤੁਸੀਂ, ਆਦਾ ਹਮ ਹੁਮਾ ਕੇ ਸੱਦਾ ਸਾਰਿਆਂ ਨੂੰ ਉਸ ਟਾਈਮ ਤੇ ਕਿ ਅੱਜ ਤੋਂ 10 ਦਿਨਾਂ ਬਾਅਦ, ਅੱਜ ਤੋਂ 15 ਦਿਨਾਂ ਬਾਅਦ ਕਿ ਜਿਹੜਾ ਡੀਜ਼ਲ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਏ ਡੀਜ਼ਲ ਦੇਣ ਤੇ ਜਿਵੇਂ ਤੁਹਾਨੂੰ ਦੱਸਿਆ ਸਾਰਾ ਕੁਝ ਉਹ ਮਸ਼ੀਨਰੀ ਲਿਆਉਣ ਤੇ ਨਾਲ ਲੰਗਰ ਇੱਥੇ 24 ਘੰਟੇ ਉਤਰੇ ਹੀ ਚੱਲੂਗਾ ਜਿੰਨਾ ਚਿਰ ਇੱਥੇ ਪੈਲੀ ਬੰਨ ਨਹੀਂ ਜਾਂਦੀ ਹੈਗੀ। ਬਾਬੇ ਨਾਨਕ ਦਾ ਲੰਗਰ 13-13 ਫੱਤੇ ਵਾਲੇ ਪਿੰਡ ਮੱਲਾਂ ਵਾਲੇ ਰੋਡ ਦੇ ਉੱਤੇ ਇਸ ਤਰ੍ਹਾਂ ਹੀ ਚੱਲੂਗਾ 24 ਘੰਟੇ। ਹਾਂਜੀ।
ਹੁਣ ਤੁਹਾਨੂੰ ਰਾਸ਼ਨ ਦੀ ਲੋੜ ਨਹੀਂ, ਕਹਿੰਦਾ ਭਾਵ ਕਿ ਡੀਜ਼ਲ, ਰੇਹ, ਸਪਰੇ ਦੀ ਲੋੜ ਹੈ।
ਸਾਨੂੰ ਹੁਣ ਇਸ ਤਰ੍ਹਾਂ ਵੀ ਰਾਸ਼ਨ ਹੁਣ ਹੋ ਗਿਆ, ਜਿੱਦਾਂ ਅੱਜ ਤੋਂ 10 ਦਿਨ ਬਾਅਦ ਸਾਨੂੰ ਲੋੜ ਪੈ ਸਕਦੀ ਆ ਰਾਸ਼ਨ ਦੀ। ਹੁਣ ਜਦੋਂ ਪਾਣੀ ਲੱਥਦਾ ਵਾ, ਪੂਰਾ ਉਤਰ ਜਾਂਦਾ ਵਾ, ਉਦੋਂ ਗਰਾਊਂਡ ਲੈਵਲ ਤੇ ਪਤਾ ਲੱਗਣਾ ਵਾ ਵੀ ਹੁਣ ਖੇਤ ਦੇ ਵਿੱਚ ਕੀ ਚੀਜ਼ ਆ, ਕਿੱਦਾਂ ਵਾ। ਜਿੱਦਾਂ ਹੁਣ ਝੋਨਾ ਵਧਿਆ ਹੋਇਆ, ਉਹ ਥੱਲਿਓਂ ਗਲ ਚੁੱਕਿਆ ਤੇ ਉਹਨੂੰ ਅਸੀਂ ਕਿੱਦਾਂ ਵਾਹਾਂਗੇ ਐਡੇ ਐਡੇ ਝੋਨੇ ਨੂੰ। ਕੱਦ ਵੀ ਉਹਨਾਂ ਦਾ ਕੱਦ ਝੋਨੇ ਦਾ ਹੁਣ 4 ਤੋਂ 5 ਫੁੱਟ ਹੋ ਗਿਆ। ਜੇ ਹੁਣ ਵਿੱਚੇ ਗਲ ਗਿਆ ਤਾਂ ਠੀਕ ਆ, ਜੇ ਸਾਨੂੰ ਵਾਹੁਣਾ ਪਿਆ ਤਾਂ ਬਹੁਤ ਦਿੱਕਤ ਆਉਣੀ ਆ। ਤੇ ਜਦੋਂ ਪਾਣੀ ਲੱਥ ਗਿਆ ਉਦੋਂ ਪਤਾ ਲੱਗਣਾ ਵਾ ਵੀ ਕਿਹਦੇ ਮਿੱਟੀ ਚੜ ਗਈ, ਕਿਹਦੇ ਰੇਤਾ ਚੜ ਗਈ, ਕਿਹਦੇ ਕਿਰਾਏ ਲਾਉਣੇ ਪੈਣੇ ਆ। ਉਹ ਸਾਨੂੰ ਉੱਥੇ ਜਾ ਕੇ ਸਾਨੂੰ ਹੁਣ ਪਤਾ ਲੱਗਣਾ।
ਇਹ ਪਾਣੀ ਤੁਹਾਡਾ ਤਾਂ ਤਜਰਬਾ ਪਹਿਲਾਂ ਵੀ ਆਇਆ, ਕਹਿੰਦੇ ਹੜ੍ਹ ਇੱਕ ਵਾਰ ਤਾਂ ਨਵਾਂ ਤਾਂ ਆਇਆ ਨਹੀਂ ਹੈ ਨਾ। ਕਿੰਨੇ ਕੁ ਦਿਨਾਂ 'ਚ ਇਹ ਪਾਣੀ ਹੁਣ ਜਿਹੜਾ ਸੁੱਕ ਜੂਗਾ ਇਹ?
ਜਿਹੜਾ 23 ਦੇ ਵਿੱਚ ਪਾਣੀ ਆਇਆ ਸੀ ਉਹ 4-5 ਦਿਨਾਂ ਦੇ ਵਿੱਚ ਸੁੱਕ ਗਿਆ ਸੀਗਾ, ਲੱਥ ਗਿਆ ਸੀਗਾ ਉਹ 5-6 ਦਿਨ ਵਾਕੇ। ਜਿਹੜਾ ਇਹ ਪਾਣੀ ਆ, ਇਹ ਪਾਣੀ ਸੰਗਰਾਂਦ ਵਾਲੇ ਦਿਨ ਤੋਂ ਦਰਿਆ ਤੋਂ ਆਉਣਾ ਸ਼ੁਰੂ ਹੋਇਆ ਵਾ ਤੇ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ ਆ।
ਰਾਸ਼ਨ ਵੰਡਿਆ ਜਾ ਰਿਹਾ, ਮਨ ਨੂੰ ਕਿੰਨਾ ਕੁ ਸਕੂਨ ਆਉਂਦਾ ਕਿ ਜਿਹੜਾ ਰਾਸ਼ਨ ਤੁਸੀਂ ਲਿਆਂਦਾ ਸੀ ਅੱਜ ਘਰ ਘਰ ਦੇ ਵਿੱਚ ਸਹੀ ਵੰਡਿਆ ਗਿਆ?
ਵੀਰ ਜੀ, ਇਸ ਤੋਂ ਉੱਤੇ ਖੁਸ਼ੀ ਵਾਲੀ ਕੋਈ ਗੱਲ ਨਹੀਂ। ਦਿਲ ਬਹੁਤ ਪ੍ਰਸੰਨ ਹੈ ਕਿ ਜੋ ਅਸੀਂ ਆਪਦੀ ਸੇਵਾ ਲੈ ਕੇ ਆਏ ਸੀ, ਅਸੀਂ ਉਹਨਾਂ ਤੱਕ ਪਹੁੰਚਾਈ ਕਿ ਜਿਨ੍ਹਾਂ ਨੂੰ ਲੋੜ ਆ। ਪੁੱਛ ਲਓ ਜੀ, ਇੱਥੇ ਪਹੁੰਚਿਆ ਰਾਸ਼ਨ? ਇਹਨਾਂ ਘਰ ਵਾਲਿਆਂ ਨੂੰ ਪੁੱਛੋ ਕਿ ਰਾਸ਼ਨ ਪਹੁੰਚਿਆ, ਤੁਹਾਨੂੰ ਆਪ ਦੱਸਣਗੇ। ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਆਪਦਾ ਰਾਸ਼ਨ ਜੋ ਲੈ ਕੇ ਆਏ ਸਾਂ, ਅਸੀਂ ਆਪਦੇ NRI ਵੀਰਾਂ ਦੇ ਸਹਿਯੋਗ ਨਾਲ ਜੋ ਅਸੀਂ ਰਾਸ਼ਨ ਲਿਆ ਸੀ, ਅਸੀਂ ਘਰ ਘਰ ਤੱਕ ਪਹੁੰਚਾਇਆ। ਬਾਕੀ ਮੇਰੇ ਵੀਰ ਜੀ ਤੋਂ ਪੁੱਛ ਲਓ ਥੋੜਾ ਜਿਹਾ।
ਕਈਆਂ ਨੇ ਤਾਂ ਰਾਸ਼ਨ ਵਾਪਸ ਵੀ ਕਰਤਾ ਵੀ ਨਹੀਂ, ਸਾਡੇ ਕੋਲੇ ਬਹੁਤ ਆ, ਜਿਵੇਂ ਬਿਸਕੁਟ ਆ, ਰਸ ਆ, ਤੁਹਾਡੇ ਵੱਲੋਂ ਇਹ ਦਿੱਤੇ ਜਾ ਰਹੇ ਨੇ ਘਰਾਂ ਦੇ ਵਿੱਚ। ਕਈ ਘਰਾਂ ਨੇ ਤਾਂ ਕਹਿ ਤਾ ਵੀ ਸਾਡੇ ਕੋਲੇ ਬਹੁਤ ਹੈ, ਸਾਨੂੰ ਲੋੜ ਨਹੀਂ ਗੀ।
ਭਾਈ ਸਾਹਿਬ ਜੀ, ਇਹ ਗੱਲ ਕਰੀਏ ਵੀ ਬਹੁਤ ਵੱਡਾ ਕਿ ਇਹਨਾਂ ਦਾ ਜੇਰੇ ਵਾਲਾ ਕੰਮ ਹੁੰਦਾ ਵਾ, ਠੀਕ ਆ, ਰਾਸ਼ਨ ਮੋੜਨਾ, ਠੀਕ ਆ।
ਆਹ ਵੇਖੋ, ਨਹੀਂ ਨਹੀਂ, ਆ ਕਿਉਂ ਮੋੜੀ ਇਹਨੇ ਭੈਣੇ, ਰੱਖ ਲਓ।
ਰਸ ਲੈ ਜਾ।
ਬਹੁਤ ਆ ਗਏ ਤੂੰ ਪਹਿਲਾਂ।
ਬਹੁਤ ਵਾਧੂ ਜਾਣੇ।
ਆਮ ਤੌਰ ਤੇ ਤਾਂ ਬੁੜੀਆਂ ਕਹਿੰਦੀਆਂ ਰੱਖ ਲਓ, ਕੋਈ ਨਹੀਂ, ਫੇਰ ਲੋੜ ਪਊ।
ਬਹੁਤ ਸਾਡੇ ਕੋਲ ਬਹੁਤ ਹੈ, ਬਹੁਤ ਹੈ।
ਕਰਨ ਵਾਲੇ ਆਏ ਸੀਗੇ ਤੇ ਬਸ ਸਾਨੂੰ ਇੰਨੇ ਦੀ ਜ਼ਰੂਰਤ ਹੀ ਇੰਨੇ ਦੀ। ਨਹੀਂ ਨਹੀਂ ਵੀਰੇ, ਬਸ ਮਹਾਰਾਜ ਦੀ ਕਿਰਪਾ, ਬਸ ਇੰਨੇ ਹੋਰ ਕਿਸੇ ਦੇ ਮੂੰਹ 'ਚ ਪੈ ਜਾਣਗੇ। ਹਾਂਜੀ।
ਇਹ ਵੀ ਗੱਲ ਸਿਆਣੀ ਹੈ ਵੀ ਕਿਸੇ ਹੋਰ ਨੂੰ ਦਿੱਤਾ ਜਾਊਗਾ, ਤੁਹਾਡੇ ਘਰਾਂ ਦੇ ਵਿੱਚ ਤਾਂ ਪਹਿਲਾਂ ਹੀ ਕਾਫੀ ਆ ਗਿਆ ਹਨਾ।
ਮਹਾਰਾਜ ਦੀ ਕਿਰਪਾ ਹੈ, ਵਾਧੂ ਸੇਵਾ ਕਰਨ ਆਉਂਦੇ ਸੀ ਤੇ ਹਾਂਜੀ, ਬਸ ਇੰਨੀ ਜ਼ਰੂਰਤ।
ਹੁਣ ਕਮੀ ਨਹੀਂ ਕਿਸੇ ਚੀਜ਼ ਦੀ। ਜਿਵੇਂ ਲੋਕ ਪਹਿਲਾਂ ਕਹਿੰਦੇ ਸੀ ਜਿਹੜੇ ਵਿਚਾਰੇ ਡੁੱਬ ਗਏ ਉਹਨਾਂ ਕੋਲ ਕੁਝ ਪਹੁੰਚਿਆ ਨਹੀਂ।
ਨਹੀਂ, ਵਾਧੂ ਮਹਾਰਾਜ ਦੀ ਕਿਰਪਾ ਵੀਰੇ, ਹੁਣ ਵਾਧੂ ਕੁਝ ਪਹੁੰਚ ਰਿਹਾ ਏ, ਹੁਣ ਕੋਈ ਲੋੜ ਨਹੀਂ ਹੈ।
ਸੇਵਾ ਨੂੰ ਕਿਵੇਂ ਲੱਗਦਾ ਜਿਹੜੇ ਵੀਰ ਅੱਜ ਸੇਵਾ ਲੈ ਕੇ ਆਏ ਆ?
ਬਹੁਤ ਵਧੀਆ ਲੱਗਦਾ, ਬਹੁਤ ਮਦਦ ਕਰਨ ਦੇ ਆ, ਬਹੁਤ ਧੰਨਵਾਦ ਇਹਨਾਂ ਵੀਰਾਂ ਦਾ।
ਹਰ ਤਰ੍ਹਾਂ ਦੀ ਸਹਾਇਤਾ ਮਿਲ ਗਈ, ਜਿਵੇਂ ਆਪਣੇ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਸਾਰਾ ਹੁੰਦਾ, ਸਾਬਣ, ਤੇਲ, ਸੋਡਾ, ਨੂਣ, ਮਿਰਚ, ਸਭ ਕੁਝ ਮਿਲ ਰਿਹਾ?
ਹਾਂਜੀ, ਮਿਲ ਰਿਹਾ ਹੈ।
ਘਰ ਖਰਾਬ ਹੋਏ ਆ, ਘਰਾਂ ਦੀਆਂ ਹਾਲਤਾਂ ਬਹੁਤ ਖਰਾਬ ਸਨ।
ਉਹ ਵੀ ਕਹਿ ਰਹੇ ਆ ਨਾ, ਉਹ ਵੀ ਕਹਿ ਰਹੇ ਜਿਹਨਾਂ ਦੇ ਘਰ ਖਰਾਬ ਹੋ ਗਏ ਉਹਨਾਂ ਦੀ ਛੱਤਾਂ ਵੀ ਬਦਲ ਦਿੱਤੀਆਂ ਜਾਣਗੀਆਂ, ਮਕਾਨ ਵੀ ਪਾਏ ਜਾਣਗੇ।
ਜੀ ਬਸ, ਹਾਂਜੀ, ਬਸ ਘਰਾਂ ਦੀ ਚਾਹੀਦਾ ਬਸ।
ਇਹੋ ਸਹੂਲਤ ਚਾਹੀਦੀ ਵੀ ਜਿਹੜੇ ਕਮਰੇ ਨੁਕਸਾਨ ਹੋਏ ਉਹ ਸਹੂਲਤ ਮਿਲਣੀ ਚਾਹੀਦੀ ਹੈ ਜੀ। ਹਾਂਜੀ, ਰਾਸ਼ਨ ਬਹੁਤ ਆ ਗਿਆ, ਰਾਸ਼ਨ ਦੀ ਕੋਈ ਕਮੀ ਨਹੀਂ ਹੈਗੀ ਜੀ ਇੱਥੇ। ਹਾਂਜੀ, ਬਹੁਤ ਬਹੁਤ ਰਾਸ਼ਨ ਆ ਗਿਆ ਜੀ ਇੱਥੇ। ਕਮਰੇ ਦਾ ਆਪਣੇ ਜਿਵੇਂ ਕਮਰੇ ਖਰਾਬ ਹੋ ਗਏ, ਕਮਰਿਆਂ ਦੀ ਸਹੂਲਤ ਮਿਲਣੀ ਚਾਹੀਦੀ ਆ, 100% ਉਹ ਮਿਲਣੀ ਚਾਹੀਦੀ ਆ। ਆਪਣੇ ਰਾਸ਼ਨ ਵੱਲੋਂ ਕੋਈ ਕਮੀ ਨਹੀਂ, ਭਾਵੇਂ ਰਾਸ਼ਨ ਅੱਜ ਬੰਦ ਕਰ ਦੇਣ ਕੋਈ ਚੱਕਰ ਨਹੀਂ, ਪਰ ਸਹੂਲਤ ਜਿਹੜੀ ਆ ਕਮਰਿਆਂ ਦੀ ਜ਼ਰੂਰ ਦੇਣੀ ਚਾਹੀਦੀ ਇਹਨਾਂ ਨੂੰ। ਹਾਂਜੀ,
ਉਹ ਵੀ ਮਿਲੂਗੀ ਕਹਿੰਦੇ ਆ। ਹੂੰ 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 ਰਾਸ਼ਨ ਵੰਡ ਦਿੱਤਾ ਵਾਹਿਗੁਰੂ ਸਾਰਾ?
ਹਾਂਜੀ, ਵੰਡੀ ਜਾਂਦੇ, ਲਈ ਜਾਂਦੇ ਆ ਜੀ। ਹਾਂ, ਬਹੁਤ ਸੋਹਣਾ ਕੰਮ ਆ ਇਹ, ਘਰ ਘਰ ਜਾ ਕੇ ਦਿੰਦੇ ਅਸੀਂ ਜੀ। ਹਾਂਜੀ, ਪਿੱਛੇ ਭੀੜ ਦੇ ਵਿੱਚ ਪਤਾ ਨਹੀਂ ਲੱਗਦਾ ਕਿਹੜਾ ਲੈ ਗਿਆ, ਕਿਹੜਾ ਰਹਿ ਗਿਆ।
ਹਾਂਜੀ ਜੀ, ਅਸੀਂ ਪੂਰਾ ਆਪਦੀ ਮਿਹਨਤ ਨਾਲ ਅਸੀਂ ਦੇਖ ਰਹੇ ਹਾਂ ਵੀ ਲੋਕ ਬੜੇ ਪਰੇਸ਼ਾਨ ਹੋਏ ਪਏ ਆ ਹੜ੍ਹਾਂ ਨਾਲ, ਅਤੇ ਅਸੀਂ ਉਸ ਹਿਸਾਬ ਨਾਲ ਜਿਹੜੇ ਘਰ ਨੂੰ ਜਿਹੜੇ ਵੀ ਰਾਸ਼ਨ ਦੀ ਜ਼ਰੂਰਤ ਆ ਅਸੀਂ ਉਹ ਪਹੁੰਚਾ ਰਹੇ ਹਾਂ। ਹਾਂਜੀ, ਤੇ ਆਹ
ਲੋਕ ਕਹਿੰਦੇ ਫਾਲਤੂ
ਨਹੀਂ ਜੀ ਨਹੀਂ, ਫਾਲਤੂ ਜਿੰਨਾ ਕੋਲੇ ਹੈਗਾ ਉਹ ਹੱਥ ਜੋੜੀ ਜਾਂਦੇ ਆ ਜੀ, ਸਾਡੇ ਕੋਲੇ ਬਹੁਤ ਰਾਸ਼ਨ ਆ ਗਿਆ ਜੀ, ਵਾਪਸ ਕਰੀ ਜਾਂਦੇ ਜੀ।
ਉਹਨਾਂ ਲੈ ਰਹੇ, ਵਧੀਆ ਲੋਕ ਨੇ ਜੀ।
ਜਿੰਨਾ ਚਾਹੀਦਾ ਉਹਨਾਂ ਲੈ ਰਹੇ ਆ। ਹਾਂਜੀ ਹਾਂਜੀ, ਕੋਈ ਥਾਵਾਂ ਤੇ ਹੈਗਾ ਜਿੱਥੇ ਲੋਕ ਐਵੇਂ ਅਫੜਾ ਦਫੜੀ ਕਰਦੇ, ਪਰ ਨਹੀਂ ਬਾਕੀ ਹੱਥ ਜੋੜੀ ਜਾਂਦੇ ਵੀ ਹੈਗਾ ਰਾਸ਼ਨ ਸਾਡੇ ਕੋਲ।
ਇਮਾਨਦਾਰੀ ਤਾਂ ਵੇਖੀ ਨਾ ਲੋਕਾਂ ਦੀ ਤੁਸੀਂ।
ਹਾਂਜੀ ਹਾਂਜੀ, ਬਹੁਤ ਇਮਾਨਦਾਰੀ ਹੈ ਜੀ, ਬਹੁਤ। ਆਪਦੇ ਆਪ ਕਹੀ ਜਾਂਦੇ ਜਿਹਦੇ ਕੋਲ ਹੈਗਾ ਰਾਸ਼ਨ ਹੀ ਹੈਗਾ ਜੀ ਸਾਡੇ ਕੋਲੇ, ਬਹੁਤ ਹੈਗਾ, ਬਹੁਤ ਹੈਗਾ। ਜਿਹੜੀ ਚੀਜ਼ ਨਹੀਂ ਹੈਗੀ ਉਹੀ ਲੈਂਦੇ ਆ ਜੀ, ਦੂਜੀ ਕਹਿ ਦਿੰਦੇ ਨਹੀਂ ਹੈਗੀ ਹੈ ਜੀ, ਸਾਡੇ ਕੋਲੇ ਹੈਗੀ ਹੈ।
ਹੋਰਾਂ ਨੂੰ ਦੇ ਦਿਓ,
ਹੋਰਾਂ ਨੂੰ ਦੇ ਦਿਓ, ਹੋਰਾਂ ਨੂੰ ਵੰਡ ਦਿਓ, ਦੂਜੇ ਬੰਨੇ ਵੰਡ ਦਿਓ, ਦੂਜੇ ਪਿੰਡ ਚਲੇ ਜਾਓ, ਸਾਡੇ ਕੋਲੇ ਬਹੁਤ ਹੈ ਜੀ। ਹਰੇਕ ਪਿੰਡ ਦੇ ਵਿੱਚ ਜਿੱਥੇ ਜਾਂਦੇ ਜਿੱਥੇ ਵਾਧੂ ਰਾਸ਼ਨ ਵੱਲੋਂ ਕੋਈ ਕਮੀ ਨਹੀਂ ਜੀ। ਹੁਣ ਤਾਂ ਸਿਰਫ ਇਹੋ ਹੀ ਆ ਵੀ ਪਾਣੀ ਲੱਥੇ ਤੋਂ ਆਉਣ, ਅਗਲੇ ਬੰਨੇ ਵੇਖਿਆ ਜਾਏ ਵੀ ਕਿਹੜੀ ਚੀਜ਼ ਦੀ ਲੋੜ, ਉਹ ਚੀਜ਼ ਦਿੱਤੀ ਜਾਵੇ।
ਉਹ ਦਿੱਤੀ ਜਾਵੇ। ਉਹ ਵੀ ਇਹੀ ਗੱਲ ਕਹਿ ਰਿਹਾ ਕਿ ਰਾਸ਼ਨ ਸਾਡੇ ਤੱਕ ਬਹੁਤ ਪਹੁੰਚ ਗਿਆ, ਰਾਸ਼ਨ ਨਾ ਭੇਜੋ ਹੁਣ ਸਾਨੂੰ।
ਰਾਸ਼ਨ ਨਾ ਭੇਜੋ, ਰਾਸ਼ਨ ਬਹੁਤ ਆ ਕਹਿੰਦੇ ਸਾਡੇ ਕੋਲੇ, ਰਾਸ਼ਨ ਵਾਲੀ ਕੋਈ ਕਮੀ ਨਹੀਂ ਜੀ। ਰਾਸ਼ਨ ਸੰਗਤ ਆਉਣ ਵੀ ਦੂਰ ਦੂਰ ਤੋਂ ਰਹੀ ਜੀ। ਕੱਲ ਇੱਥੋਂ ਆਏ ਸੀਗੇ ਜੀ, ਆਪਣੇ ਚੰਡੀਗੜ੍ਹ ਤੋਂ ਆਏ ਸੀਗੇ, ਮੋਹਾਲੀ ਤੋਂ ਆਏ ਆ, ਬਹੁਤ ਦੂਰ ਦੂਰ ਤੋਂ ਸੰਗਤ ਆ ਰਹੀ ਰਾਸ਼ਨ ਲੈ ਕੇ ਜੀ। ਰਾਸ਼ਨ ਵੱਲੋਂ ਕੋਈ ਕਸਰ ਨਹੀਂ, ਬਹੁਤ ਰਾਸ਼ਨ ਆ ਰਿਹਾ ਜੀ। ਹਾਂਜੀ,
ਜਿਵੇਂ ਤੁਸੀਂ ਇਹ ਰਾਸ਼ਨ ਲੈ ਕੇ ਆਂਦਾ, ਰਾਸ਼ਨ ਜਿੱਥੋਂ ਲਿਆ ਜਗ੍ਹਾ ਤੋਂ, ਉਹਨਾਂ ਰੇਟ ਤੁਹਾਨੂੰ ਸਹੀ ਲਾਇਆ?
ਸਹੀ ਰੇਟ ਸਹੀ ਲੱਗਿਆ ਬਿਲਕੁਲ ਉਹਨਾਂ ਨੇ?
ਹਾਂਜੀ ਹਾਂਜੀ, ਸਹੀ ਰੇਟ ਲੱਗਾ ਜੀ, ਕੋਈ ਗੱਲ
ਹੁਣ ਇਹ ਰਾਸ਼ਨ ਦੇ ਵਿੱਚ ਵੀ ਬੜੀ ਲੁੱਟ ਹੋ ਰਹੀ ਹੈ।
ਨਹੀਂ ਨਹੀਂ ਜੀ, ਕੋਈ ਲੁੱਟ ਵਾਲੀ ਗੱਲ ਨਹੀਂ। ਕਿਤੇ ਕਿਤੇ ਹੋਊਗੀ ਵੀ ਦੁਕਾਨਾਂ 'ਚ, ਇਹ ਨਹੀਂ ਵੀ ਨਹੀਂ, ਸਾਰੇ ਇੱਕੋ ਜਿਹੇ ਵੀ ਨਹੀਂ ਗੇ ਦੁਕਾਨਦਾਰ, ਪਰ ਬਾਕੀ ਸਹੀ ਰੇਟ ਲਾ ਰਹੇ ਆ ਜੀ। ਹਾਂਜੀ ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਹੁਣ ਪਿੰਡ ਦੇ ਵਿੱਚੋਂ ਸਾਰਾ ਜਿੰਨਾ ਆਪਾਂ ਰਾਸ਼ਨ ਵੰਡ ਕੇ ਆਂਦਾ ਸੀ, ਤੁਹਾਡੇ ਨਾਲ ਗਏ ਆ, ਸਾਰੇ ਘਰ ਘਰ ਦੇ ਆਂਦਾ ਆਪਾਂ ਜਾ ਕੇ, ਤੇ ਜਿਹੜਾ ਹੁਣ ਬਚ ਗਿਆ ਸਮਾਨ ਇਹ?
ਇਹ ਅੱਗੇ ਜੀ, ਅੱਗੇ ਇਸੇ ਤਰ੍ਹਾਂ ਲੰਗਰ 'ਚ ਚਲੇ ਜਾਊਗਾ ਜੀ। ਜਿਵੇਂ ਜਿਵੇਂ ਲੰਗਰ ਗਾਂਹ ਪਿੰਡ ਹੋਰ ਆ, ਜਿਵੇਂ ਉੱਥੇ ਜਾਂ ਜਿਵੇਂ ਲੰਗਰ ਲੱਗੇ ਉੱਥੇ ਪਾਣੀ ਦਿੱਤਾ ਜਾਊ ਜਾਂ ਅੱਗੇ ਦਿੱਤਾ ਜਾਊਗਾ ਜੀ, ਜਿੱਥੇ ਜਿੱਥੇ ਲੋੜ ਹੋਊ ਉੱਥੇ ਵੰਡਿਆ ਜਾਊਗਾ ਜੀ। ਹੋਰ ਅਗਲੇ ਪਿੰਡਾਂ 'ਚ ਜਾਇਆ ਜਾਊਗਾ ਜੀ।